ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਕਾਇਮ ਆ ਜੀ ਸਾਰਿਆਂ ਨੂੰ? ਹੋਰ ਸੁਣਾਓ। ਤਾਂ ਅੱਜ ਸਵੇਰ ਸਵੇਰ ਘਰੇ ਸੀਗੇ ਤੇ ਅੱਜ ਤੁਹਾਨੂੰ ਨਾਲੇ ਤਾਂ ਦਿਖਾਉਣੇ ਆ ਤੇ ਨਾਲੇ ਉਹਨਾਂ ਦਾ ਨੰਬਰ ਦਿੰਨੇ ਆ ਭਰਾਵਾਂ ਦਾ, ਕਿਉਂਕਿ ਰੀਲ ਦੇਖੇ ਜੀ ਕਾਫੀ ਭਰਾਵਾਂ ਦਾ ਨੰਬਰ ਆਇਆ ਸੀ ਵੀ ਤੁਸੀਂ ਉਹ ਨਹੀਂ ਕਰਦੇ ਹਨਾ, ਵੀ ਤੁਸੀਂ ਵੀ ਕਿੱਦਾਂ ਜਿਹੜਾ ਵੀ ਆ ਗਰਮੀਆਂ ਵਾਸਤੇ ਵੀ ਆਪਾਂ ਦਿੱਤਾ ਸੀਗਾ ਵੀ ਇਹਨੂੰ ਤੁਸੀਂ ਕਿੱਦਾਂ ਪਿਆਉਣੇ ਆ। ਤਾਂ ਤੁਸੀਂ ਦੇਖ ਸਕਦੇ ਆ ਜੀ, ਦੇਖੋ ਅਸੀਂ ਤਾਂ ਐਦਾਂ ਕਰਕੇ ਜਿਵੇਂ ਹੁਣ ਨਾਗਣੀਆਂ ਦੇ ਪੀ ਜਾਂਦੀ ਆ ਪਾਣੀ। ਪਾ ਦੇ ਪਾ ਦੇ ਪਵਨ, ਥੋੜ੍ਹਾ ਜਿਹਾ ਹੋਰ ਪਾ ਦੇ ਬਸ। ਤੇ ਆ ਦੇਖੋ ਇਸ ਤਰ੍ਹਾਂ ਪਿਆਉਣੇ ਆ ਬਸ। ਇੱਕ ਵਾਰੀ ਪੈਪ ਬਾਹਰ ਕੱਢ ਲਾ ਪਵਨ। ਆ ਦੇ ਹੁਣ ਇਹਨੂੰ ਪੂਰੀ ਇਸ ਹਿਸਾਬ ਦੇ ਨਾਲ ਅੱਜ ਜਿਹੜੀ ਦਿਨ ਦੀ ਡੋਜ਼ ਆ, ਬਸ ਇਸ ਤਰ੍ਹਾਂ ਪਾਣੀ ਦੇ ਵਿੱਚ ਅਸੀਂ ਪਿਆਤੀ, ਤਾਂ ਇਹਦੀ ਜਿਹੜੀ ਦਿਨ ਦੀ ਡੋਜ਼ ਆ ਦੇਤੀ। ਇਹ ਹੈਗਾ RARS, ARS ਦੇ ਨਾਂ ਤੇ ਆ। ਤਾਂ ਮੈਂ ਇਹਨਾਂ ਦਾ ਨੰਬਰ ਵੀ ਤੁਹਾਨੂੰ ਜ਼ਰੂਰ ਦੇਊਂਗਾ, ਠੀਕ ਹੈ। ਵੀਡੀਓ ਦੇ ਵਿੱਚ ਹੀ ਇਹਨਾਂ ਦਾ ਨੰਬਰ ਹੋਊਗਾ, ਤਾਂ ਤੁਸੀਂ ਉਹ ਨੰਬਰ ਵੀ ਦੇਖ ਲਿਓ। ਨੰਬਰ ਦੇਖ ਕੇ ਤਾਂ ਤੁਸੀਂ ਇਹਨਾਂ ਨੂੰ ਕਨੈਕਟ ਕਰ ਲਿਓ। ਤੇ ਬਾਕੀ ਜਿਹੜਾ ਕਰਮਜੀਤ ਭਰਾ ਹੈਗਾ ਤੁਹਾਨੂੰ ਸਾਰਾ ਕੁਝ ਦੱਸ ਦੂਗਾ ਹਨਾ, ਕਿਉਂਕਿ ਆਪਾਂ ਇੰਨੀਆਂ ਚੀਜ਼ਾਂ ਦਾ ਚਲੋ ਘੱਟ ਪੜ੍ਹੇ ਹੋਣ ਕਰਕੇ ਕਹਿ ਸਕਦੇ ਹਾਂ ਵੀ ਇੰਨੀਆਂ ਬਰੀਕੀ 'ਚ ਤੁਹਾਨੂੰ ਨਹੀਂ ਸਮਝਾਉਂਦੇ, ਮੋਟੀਆਂ ਮੋਟੀਆਂ ਸਮਝਾ ਸਕਦੇ ਹਾਂ। ਤਾਂ ਇਹੀ ਕਰਨਾ, ਲੇਕਿਨ ਅਸੀਂ ਪਿਆਉਣ ਦਾ ਤਰੀਕਾ ਤੁਹਾਨੂੰ ਦੱਸ ਹੀ ਦਿੱਤਾ। ਬਸ ਹੁਣ ਪਾ ਲਾ ਹੋਰ ਪਾਣੀ। ਬਸ ਅਸੀਂ ਇੱਦਾਂ ਹੀ ਕਰਦੇ ਹਾਂ। ਹੁਣ ਗੇਲਣ ਪਵਨ ਦੇ ਕੋਲੇ ਇੱਕ ਤੱਕ ਆ ਜਾਂਦੀ ਹੈ ਹਰ ਇੱਕ ਬੰਦੇ ਨੂੰ। ਹੁਣ ਇਹ ਤੋਂ ਬਾਅਦ ਇਵੇਂ ਜਿੱਕਰੀ ਗਾਹਾਂ ਲਈ ਮੱਝ ਨੇ ਪੀ ਲੈਣਾ, ਠੀਕ ਹੈ। ਜੇ ਇਹ ਨਾਲ ਪੀਣ ਲੱਗ ਗਈ, ਹਜੇ ਇਹਦਾ ਧਿਆਨ ਹੈ ਨਹੀਂ, ਇਹ ਬਾਅਦ ਚ ਪੀਊਗੀ, ਤਾਂ ਇਵੇਂ ਜਿੱਕਰੀ ਇਹਨੂੰ ਪਾ ਦੇਣਾ। ਅਸੀਂ ਜਿਹੜਾ ਕੋਈ ਵੀ ਸਿਸਟਮ ਹੁਣ ਜਿਵੇਂ ਗਰਮੀ ਵਾਲਾ, ਤਾਂ ਉਹ ਅਸੀਂ ਐਂ ਕਰਦੇ ਹਾਂ ਵੀ ਦੁੱਧ ਨਾ ਟੁੱਟੇ, ਕਿਉਂਕਿ ਹੁਣ ਦੇਖੋ ਦੁੱਧ ਜਿਹੜਾ ਕੋਈ ਪਸ਼ੂ ਜ਼ਿਆਦਾ ਦੁੱਧ ਵਾਲਾ, ਉਹਨੂੰ ਜ਼ਿਆਦਾ ਚੀਜ਼ ਦੀ ਜ਼ਰੂਰਤ ਹੁੰਦੀ ਹੈ ਹਨਾ, ਗਰਮੈਸ਼ ਵੀ ਮੰਨ ਸਕਦਾ, ਕਿਉਂਕਿ ਦਾਣਾ ਪਾਣੀ ਵੀ ਜ਼ਿਆਦਾ ਖਾਣਾ ਉਹ ਕਰਨਾ। ਹੁਣ ਜਿਵੇਂ ਇਹ ਪਸ਼ੂ ਦੋ ਤਿੰਨ ਮਾੜਾ ਜਿਹਾ ਦੁੱਧ ਘਟਦੇ ਸੀਗੇ, ਤੁਹਾਨੂੰ ਦੱਸਿਆ ਵੀ ਕਈ ਦਿਨ ਪਹਿਲਾਂ ਚਲਾਤਾ ਸੀਗਾ ਊਂ ਤਾਂ ਆਪਾਂ, ਠੀਕ ਹੈ, ਪਰ ਉਹ ਘਟਣ ਨਹੀਂ ਦਿੱਤੇ। ਜਦੋਂ ਇੱਕ ਵਾਰੀ ਥੋੜ੍ਹੀ ਜਿਹੀ ਦਾਬ ਜੀ ਇਹਨਾਂ ਨੇ ਫੜੀ, ਲੀਟਰ 2 ਲੀਟਰ ਘਟਣ ਲੱਗਿਆ, ਤਾਂ ਉਦੋਂ ਨੂੰ ਮਤਲਬ ਜਿਹੜਾ ਸਿਸਟਮ ਹੈ ਗਰਮੀ ਵਾਸਤੇ ARS ਵਾਲਾ, ਇਹ ਸਿਸਟਮ ਆਪਾਂ ਇਹਨੂੰ ਪਾਉਣ ਲੱਗ ਗਏ। ਇਹਦਾ ਰਿਜ਼ਲਟ ਬੜਾ ਵਧੀਆ, ਬਾਕੀ ਫਲੇਵਰ ਵਧੀਆ, ਪਸ਼ੂ ਸੜਦੇ ਨਹੀਂ ਬਈ, ਠੀਕ ਹੈ। ਇਹ ਵੀ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਇਹਦਾ ਫਲੇਵਰ ਆ ਨਾ, ਉਹ ਵੀ ਬੜਾ ਵਧੀਆ, ਤਾਂ ਸਮੈਲ ਵੀ ਸੋਹਣੀ ਆਉਂਦੀ ਆ ਤੇ ਜਮ੍ਹਾਂ ਹੀ ਨਹੀਂ ਛੱਡਦਾ ਪਸ਼ੂ ਮਤਲਬ ਪਾਣੀ ਇਹਦੇ ਵਿੱਚੋਂ। ਤੇ ਕੋਈ ਪਸ਼ੂ ਭਾਵੇਂ ਦੀ ਮਾੜਾ ਮੋਟਾ ਨਖਰਾ ਕਰੇ, ਤਾਂ ਉਹ ਵੀ ਜੇ ਮਾੜਾ ਮੋਟਾ ਕੋਈ ਨਖਰੇ ਕਰਦਾ ਤੇ ਤੁਹਾਨੂੰ ਪਤਾ ਹੀ ਹੈ, ਉਹ ਵੀ ਹੌਲੀ ਹੌਲੀ ਪੀਣ ਲੱਗ ਜਾਂਦਾ। ਆਹ ਦੇ ਬਸ, ਆਹ ਦੇ ਪਤਾ ਤੇ ਪਾ ਦੇ, ਪਾ ਦੇ, ਹੋਰ ਭਰ ਦੇ ਇੱਕ ਵਾਰੀ ਪਵਨ ਪਾਣੀ। ਨੱਕ ਜੇ ਕੋਲੇ ਜਦੋਂ ਨੱਕ ਜਿਹਾ ਡੁਬੋਇਆ ਨਾ, ਉੱਥੇ ਧਾਰ ਜੀ ਮਾਰਨ ਲੱਗ ਜਾ ਕਰ। ਇੱਕ ਇਹ ਵੀ ਕਾਰਨ, ਇੱਕ ਚੀਜ਼ ਹੋਰ ਵੀ, ਜਿਹੜਾ ਪਸ਼ੂ ਸਮੈਲ ਮੰਨਦਾ ਹੁੰਦਾ ਨਾ, ਜਦੋਂ ਬੱਠਲ ਦੇ ਵਿੱਚ ਉਹ ਨੱਕ ਡੁਬੋਂਦਾ ਤੇ ਉਹਦੇ ਨੱਕ ਤੇ ਤਾਜ਼ਾ ਪਾਣੀ ਪਾਉਣ ਲੱਗ ਜੇ। ਬਸ ਤਾਜ਼ੇ ਪਾਣੀ ਦੇ ਨਾਲ ਹੀ ਜਦੋਂ ਹੁਣ ਜਿਵੇਂ ਨੱਕ ਡੁਬੋਇਆ ਨੇ, ਤਾਂ ਜੇ ਨਖਰੇ ਕਰਦੀ ਹੈ, ਬਸ ਇਹ ਚੱਕ ਕੇ ਛੋਟੀ ਨਾਗਣੀ ਨੂੰ ਧਰ ਦੇ ਪਵਨ, ਐਂ ਖਿੱਚ ਕੇ ਲੈ ਜਾ ਲੱਤਾਂ ਵੇਚ ਦੀ। ਤਾਂ ਜੇ ਨਖਰੇ ਕਰਦੀ ਕੋਈ ਨਾ, ਇਹਦੇ ਥੋੜ੍ਹੇ ਜਿਹਾ ਹਜੇ ਇਹਦਾ ਪਾਣੀ ਪੀਣ ਨੂੰ ਇਹਦਾ ਜਿਵੇਂ ਮੂਡ ਨਹੀਂ, ਸੈਕਟਰੀ ਵਾਲੀ ਮੂੰਹ ਤਾਂ ਲਾਉਂਦੀ ਨਹੀਂ, ਤੇ ਇਹਦਾ ਮੂਡ ਨਹੀਂ ਤਾਂ ਹਜੇ ਇਹ ਨਖਰੇ ਕਰੂਗੀ ਕਰੂਗੀ। ਡੋਲਣਾ ਨਹੀਂ।
ਪੀਊਗਾ ਤਾਂ ਹੈਗਾ ਹਜੇ, ਇਹਨੂੰ ਉਹੀ ਨਹੀਂ, ਸੈਕਟਰੀ ਵਾਲੇ ਦੇ ਨਾਲ ਹੀ ਪੀਊਗਾ ਬਾਈ ਹਜੇ। ਇਹ ਮਾੜਾ ਮੋਟਾ ਹਜੇ ਖਾਣਾ ਦਾਣਾ ਬਚਿਆ ਵਾ ਨਾ, ਉਹਦੀ ਝਾਕ ਰੱਖਦੀ ਹੈ।
ਇਹ ਦਵਾਈ ਦੂਜਾ ਸਮੇਤ ਨਹੀਂ ਇਹਦੀ।
ਗੱਲ ਕਰ ਥੋੜਾ ਜਿਹਾ ਨਾ, ਅੱਗੇ ਤਾਂ ਅਸੀਂ ਪਾਣੀ ਥੋੜਾ ਜਿਹਾ 10-20 ਮਿੰਟ ਹੋਰ ਵੀ ਲੇਟ ਪਿਆਉਂਦੇ। ਪਹਿਲਾਂ ਨਾਗਣੀ ਨੂੰ ਭਰਿਆ ਤਾਂ ਦੇ ਐਸ ਲੋਟਾ ਦੇ ਜਿਵੇਂ ਲੱਗ ਗਈ ਨਾ, ਇਹ ਮਾੜਾ ਮੋਟਾ ਕਿਤੇ ਜਿਹਦਾ ਮੂਡ ਜਿਹਾ ਘੱਟ ਹੁੰਦਾ ਪਾਣੀ ਪੀਣ ਦਾ, ਉਹ ਪਾਉਂਦੀ ਸਮੈਲ ਜੀ ਮੰਨੇ, ਜਿਹਨੂੰ ਤੇਹ ਲੱਗੀ ਹੁੰਦੀ ਤਾਂ ਪੀ ਲੈਂਦੀ ਹੈ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਪੀ ਲੈਂਦੀਆਂ, ਇਹਦਾ ਫਲੇਵਰ ਫਲੂਵਰ ਵਧੀਆ। ਪਰ ਇੱਕ ਇਹਦੀ ਤਸੱਲੀ ਆ ਵੀ ਦੁੱਧ ਨਹੀਂ ਟੁੱਟੀਆਂ। ਪਹਿਲਾਂ ਚਲੋ ਆਪਾਂ ਕੰਪਨੀ ਦੇ ਹਿਸਾਬ ਨਾਲ ਥੋੜੀ ਜਿਹੀ ਆਪਾਂ ਡੋਜ਼ ਘੱਟ ਹੀ ਦਿੱਤੀ ਜ਼ਿਮੀਂਦਾਰਾਂ ਦੇ ਹਿਸਾਬ ਦੇ ਨਾਲ। ਨਹੀਂ, ਇਹਨੂੰ ਰਹਿਣ ਦੇ, ਇਹ ਵੀ ਨਖਰੇ ਕਰਕੇ ਪਾਣੀ ਪੀਂਦੀ ਹੈ। ਨਾਲੇ ਇਹਨੂੰ ਤਾਂ ਪਵਨ, ਇਹਨੂੰ ਤਾਂ ਪੈਸੇ ਨਾ ਦਿਆ ਕਰ, ਇਹ ਤਾਂ ਉਹੀ ਉਹ ਆ, ਕਿਉਂਕਿ ਇਹਨੇ ਦੁੱਧ ਤਾਂ 7-8 ਲੀਟਰ ਹੀ ਦੇਣਾ ਆਪਾਂ ਨੂੰ, ਹਨਾ। ਇਹਨੂੰ ਨਾ ਪਾਇਆ ਕਰ, ਇਹ ਵੇਸਟ ਹੀ ਜਾਂਦਾ, ਤਾਂ ਹੀ ਆਪਣਾ ਗਿੱਲ ਛੇਤੀ ਮੁੱਕ ਜਾਂਦਾ। ਹੁਣ ਜਿਹੜੀਆਂ ਜਿਵੇਂ ਇਹ ਆ ਦੋਨੇ ਹਨਾ ਜੋੜੀ ਹਨਾ, ਇੱਕ ਤਾਂ ਇਹਨਾਂ ਨੂੰ ਦੇ, ਤੇ ਇੱਕ ਜਿਹੜੀ ਇਹਨਾਂ ਝੋਟੀਆਂ ਦੇ ਵਿੱਚੋਂ ਕੋਈ ਵੀ ਬੈਕ ਮੁੜਦੀ ਆ, ਵੀ ਜੇ ਛੋਟੀ ਨਾਗਣੀ ਮੁੜਦੀ ਆ, ਇਹਦੀ ਭੈਣ ਕਾਲੀ ਨਾਗਣੀ ਮੁੜਦੀ ਆ, ਜਾਂ ਲੰਮੋ ਬੈਕ ਮੁੜਦੀ ਆ ਹਨਾ, ਤਾਂ ਜਾਂ ਕੋਈ ਦਿੱਲੀ ਵਾਲੀ ਵੱਡੀ ਮੱਝ ਆ, ਜਿਹੜੀ ਵੀ ਤੈਨੂੰ ਪਤਾ ਲੱਗਿਆ ਵੀ ਯਾਰ ਅੱਜ ਦੁੱਧ ਆਪਣੇ ਦਾ ਘੱਟ ਦਿੱਤਾ, ਅੱਧਾ ਲੀਟਰ ਕੰਡੇ ਤੇ ਲੀਟਰ ਘੱਟ ਦਿੱਤਾ ਹਨਾ, ਤਾਂ ਉਸ ਨੂੰ ਚਲਾ ਦੇ ਬਸ। ਬਸ 100 ਗ੍ਰਾਮ ਤੱਕ ਜੀ ਨਾਲ ਬਸ ਪੈ ਜੇ ਤਾਂ ਵਾਧੂ ਆ, ਜੇ ਕੋਈ ਵੱਧ ਵੀ ਪੈ ਜੇ ਉਹ ਵੀ ਕੋਈ ਚੱਕਰ ਨਹੀਂ। ਤਾਂ ਬਾਕੀ ਰਿਜ਼ਲਟ ਬਹੁਤ ਸੋਹਣਾ ਮਿਲਿਆ। ਖੜ੍ਹ ਜਾ, ਖੜ੍ਹ ਜਾ ਇੱਕ ਮਿੰਟ। ਤਾਂ ਜਿਵੇਂ ਮੰਨ ਲਾ ਰਿਜ਼ਲਟ ਐਂ ਦਾ ਸੋਹਣਾ ਮਿਲਿਆ, ਜਿਵੇਂ ਕੰਪਨੀ ਆਖਿਆ ਵੀ 200 ਗ੍ਰਾਮ ਵੀ ਪਾ ਸਕਦੇ ਟਾਈਮ ਦਾ। ਮੈਂ ਪਹਿਲੇ ਤਾਂ 2 ਕੁ ਦਿਨ 200 ਗ੍ਰਾਮ ਪਾਇਆ, ਫਿਰ ਮੈਂ 100 ਗ੍ਰਾਮ ਪਾਇਆ ਤੱਕ ਦੇ ਨਾਲ। ਹੋ ਸਕਦਾ 80 ਗ੍ਰਾਮ ਹੀ ਰਹਿ ਜਾਂਦਾ ਹੋਵੇ ਤੇ ਹੋ ਸਕਦਾ 110 ਗ੍ਰਾਮ ਵੀ ਪੈ ਜਾਂਦਾ ਹੋਵੇ, 20 ਗ੍ਰਾਮ ਵੀ ਪੈ ਜਾਂਦਾ ਹੋਵੇ, ਪਰ ਇਹਦਾ ਪੂਰਾ ਸੋਹਣਾ ਰਿਜ਼ਲਟ ਆਇਆ। ਰਿਜ਼ਲਟ ਆ ਕੇ ਪਵਨ, ਮੈਂ ਤਾਂ ਕਹਿਣਾ ਉਧਰ ਹੀ ਪਾਈਪ ਚੜਾ ਲਾ ਬਾਈ। ਹਾਂ, ਇਹਨੇ ਦੂਜਾ ਬੱਠਲ ਪੀ ਲਿਆ ਨੇ ਆ, ਦੁਬਾਰੇ ਭਰਤਾ ਸੀ ਦਾ ਬੱਠਲ। ਬਸ ਠੀਕ ਆ, ਲੰਮੋ ਨੂੰ ਪਿਆ ਦੇ ਫਿਰ ਜਿਹੜੀ ਪੀਂਦੀ ਹੈ। ਹਾਂ, ਜਿਹੜੀ ਅਜੇ ਨਖਰੇ ਕਰਦੀ ਹੈ ਨਾ, ਉਹਨੂੰ ਰਹਿਣ ਦੇ 2 ਮਿੰਟ ਰੁੱਕ ਕੇ, ਉਧਰਲੇ ਨੂੰ ਪਿਆ ਕੇ ਬਾਅਦ ਚ ਪੀ ਲੈਣਗੇ ਉਹ ਆਪਣੇ ਆਉਣ ਸਾਰ।
ਆ ਫੜਾ ਦੇ ਮਾੜਾ ਜਿਹਾ।
ਲੈ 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 ਲੈ।
ਇਹ ਨਹੀਂ ਹਟਦਾ ਯਾਰ, ਚੱਕ ਦੂਗਾ।
ਇਹ ਨਹੀਂ ਖੜਦਾ, ਇਹਨੂੰ ਤਾਂ ਪਾਇਆ ਕਰ, ਇਹਨੂੰ ਤਾਂ ਇਹਦਾ ਉਹਦੇ ਵਾਂਗੂ ਜਬਰੀ ਆ, ਜਬਰੀ, ਇਹਨੂੰ ਤਾਂ ਪਾਇਆ ਕਰ ਜਬਰੀ ਨੂੰ ਬਸ। ਲਓ ਜੀ, ਪਹੁੰਚ ਗਿਆ ਡਾਕਟਰ ਸਾਹਿਬ ਅੱਜ। ਜਸਵੀਰ, ਕੀ ਹਾਲ ਹੈ?
ਵਧੀਆ, ਚੜ੍ਹਦੀ ਕਲਾ ਬਈ।
ਕਾਇਮ ਆ ਘਰੇ ਸਭ ਠੀਕ ਹੈ?
ਹਾਂ, ਸਭ ਓਕੇ ਰਿਪੋਰਟ ਹੈ ਜਮਾ ਵਧੀਆ।
ਚੱਲ ਵਧੀਆ, ਜੇ ਠੰਡੇ ਠੰਡੇ ਪਹੁੰਚ ਗਿਆ, ਨਾਲ ਤਾਂ ਕੰਮ ਧੰਦਾ ਕਰੀਏ ਕੋਈ ਨਾ ਕੋਈ, ਤੇ ਨਾਲੇ ਉਹਦੇ ਵਾਂਗੂ ਭਾਈ ਕੋ ਦੋ ਗੱਲਾਂ ਕਬੀਲਦਾਰੀ ਦੀਆਂ ਵੀ ਕਰੀਏ, ਕਿਉਂਕਿ ਆਪਣਾ ਫਾਰਮ ਹੁਣ ਕਬੀਲਦਾਰੀ 'ਚ ਹੀ ਆ, ਆਪਾਂ ਇਹਦੀਆਂ ਗੱਲਾਂ ਕਰਾਂਗੇ ਤਾਂ ਉਹ ਮੰਨ ਲਓ ਕਬੀਲਦਾਰੀ ਦੀਆਂ ਗੱਲਾਂ ਹੀ ਆਪਣੇ ਲਈ, ਹਨਾ।
ਹੋਰ ਜ਼ਰੂਰੀ ਹੈ, ਜ਼ਰੂਰੀ ਹੈ। ਹਾਂ, ਇਹ ਤਾਂ ਗੱਲ ਹੈਗੀ ਆ। ਬਾਕੀ ਐਂ ਜਦੋਂ ਫ੍ਰੀ ਟਾਈਮ ਆ ਉਦੋਂ ਫਾਰਮ ਨੂੰ ਦੇਣਾ ਚਾਹੀਦਾ ਹਨਾ। ਚਲੋ ਨਹੀਂ ਤੁਹਾਡਾ ਸ਼ਡਿਊਲ ਥੋੜਾ ਜਿਹਾ ਬਾਈ ਬਿਜੀ ਆ, ਮੀਟਿੰਗਾਂ ਚੱਲਦੀਆਂ ਰਹਿੰਦੀਆਂ ਹਨਾ, ਵੀ ਕਦੇ ਕਿਹੜੇ ਸ਼ਹਿਰ ਕਦੇ ਕਿਹੜੇ ਸ਼ਹਿਰ, ਇਹ ਚੀਜ਼ ਦਾ ਫਰਕ ਪੈਂਦਾ ਗਾ ਹਨਾ।
ਹਾਂ ਬਿਲਕੁਲ ਫਰਕ ਪੈਂਦਾ ਬਿਲਕੁਲ ਬਾਈ। ਤਾਂ ਬਾਕੀ ਇਹਦਾ ਰਿਜ਼ਲਟ ਬਹੁਤ ਚੰਗਾ ਬਾਈ ਜਸਵੀਰ। ਇਹ ਮਤਲਬ ਜਿਵੇਂ ਹੁਣ ਗਰਮੀ ਦੇ ਕਰਕੇ ਨਹੀਂ ਟੁੱਟ ਗਈਆਂ ਮੱਝਾਂ, ਤਾਂ ਇਹ ਟੁੱਟਦੀਆਂ ਨਹੀਂ ਇਹਦੇ ਨਾਲ।
ਹਾਂ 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 ਹਾਂ। ਯਾਨੀ ਆਹ ਦਿਨਾਂ 'ਚ ਥੋੜਾ ਸਟ੍ਰੈਸ ਲੈਵਲ ਆ ਜਾਂਦਾ ਨਾ।
ਹਾਂ, ਇੱਕੇ ਦਮ ਜੇ ਮੰਨਣ ਲੱਗਦੀਆਂ ਵੀ ਤੂੜੀ ਵੀ ਨਵੀਂ ਜਿਹੀ ਆ ਜਾਂਦੀ ਹੁੰਦੀ ਆ।
ਕੁਛ ਕੁਛ ਹਰੇ ਕਰਕੇ ਆ, ਕੁਛ ਉਹ ਆ ਹਨਾ, ਉਹਦਾ ਕਾਰਨ ਪੈਂਦਾ ਗਾ।
ਹਾਂ ਬਿਲਕੁਲ ਬਾਈ, ਤੇ ਉਧਰੋਂ ਗਰਮੈਸ਼ ਜੀ ਪੈਣ ਲੱਗ ਜਾਂਦੀ ਆ।
ਹੂੰ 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 ਹੂੰ।
ਲੈ ਲੈ, ਮੈਂ ਫੜਾਵਾਂ, ਲੈ।